ਬੈਠੇ ਨੇ ਬਿੱਟੂ। ਰਾਹੁਲ ਨੂੰ ਅੱਤਵਾਦੀ ਕਹਿਣਾ ਬਿੱਟੂ ਦਾ ਸਿਆਸੀ ਦਿਵਾਲੀਆਪਨ ਹੈ, ਉਹਨਾਂ ਨੇ ਕਿਹਾ। ਬੀਜੇਪੀ ਨੇ ਇੱਕ ਹਾਰੇ ਆਗੂ ਨੂੰ ਮੰਤਰੀ ਬਣਾਇਆ, Congress ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਕੇਂਦਰ ਸਰਕਾਰ ਬਿੱਟੂ ਦਾ ਦਿਮਾਗੀ ਇਲਾਜ ਕਰਾਵੇ। ਤਾਂ ਵੱਖੋ-ਵੱਖ ਲੀਡਰ, ਵੱਖੋ-ਵੱਖ ਸੀਨੀਅਰ ਆਗੂ Congress ਦੇ ravneet bittu ਤੇ ਭੜਕਦੇ ਹੋਏ ਨਜ਼ਰ ਆਏ ਨੇ ਔਰ ravneet bittu ਨੂੰ ਆਸਤੀਨ ਦਾ ਸੱਪ ਤੱਕ ਕਹਿ ਦਿੱਤਾ ਗਿਆ। ravneet bittu ਨੇ ਰਾਹੁਲ ਨੂੰ ਕਿਹਾ ਸੀ ਅੱਤਵਾਦੀ, ਤਾਂ ਰਾਹੁਲ ਦੇਸ਼ ਦੇ ਨੰਬਰ-1 ਅੱਤਵਾਦੀ ਨੇ, ਬਿੱਟੂ ਨੇ ਕਿਹਾ ਸੀ, ਜਿਸ ਤੋਂ ਬਾਅਦ Congress ਲਗਾਤਾਰ ਭੜਕੀ ਹੈ ਔਰ ਵੱਖੋ-ਵੱਖ ਬਿਆਨ ਜਿਹੜੇ ਨੇ ਉਹ ਤੁਹਾਨੂੰ ਸੁਣਵਾ ਰਹੇ ਹਾਂ ਲਗਾਤਾਰ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਬਿਆਨ ਦੇ ਕੇ ਇਹ ਵਿਰੋਧ ਕੀਤਾ ਹੈ ravneet bittu ਦੇ ਇਸ ਬਿਆਨ ਦਾ। ਔਰ ਸੁਪ੍ਰਿਆ ਸ਼੍ਰੀਨੇਤ ਦੇ ਵੱਲੋਂ ਇਹ ਦੱਸਦੀ ਹੈ ਕਿ ਟਵੀਟ ਕੀਤਾ ਗਿਆ ਔਰ ਉਹਨਾਂ ਨੇ ਲਿਖਿਆ ਹੈ ਕਿ ਜਿਸਨੇ rahul gandhi ਦੇ ਪਿੱਛੇ ਲੱਗ ਕੇ ਆਪਣਾ ਪੂਰਾ ਸਿਆਸੀ ਕਰੀਅਰ ਬਣਾਇਆ, ਸੱਤਾ ਦੇ ਲਾਲਚ ਦੇ ਵਿੱਚ ਉਹ ਆਪਣੇ ਵਿਰੋਧੀਆਂ ਦੀ ਗੋਦ ਦੇ ਵਿੱਚ ਬੈਠ ਕੇ ਸਸਤੇ ਬਿਆਨ ਦੇ ਰਿਹਾ ਹੈ। ravneet bittu, ਦੁਨੀਆ ਨੂੰ ਤੇਰਾ ਅਸਲ ਸੱਚ ਪਤਾ ਲੱਗ ਜਾਣਾ ਚਾਹੀਦਾ ਹੈ। ਸ਼ਾਸਤਰਾਂ 'ਚ ਤੁਹਾਡੇ ਵਰਗਿਆਂ ਨੂੰ ਆਸਤੀਨ ਦਾ ਸੱਪ ਕਿਹਾ ਗਿਆ। ਤਾਂ ਇਸ ਤਰੀਕੇ ਦੇ ਨਾਲ ਇਹ ਸਟੇਟਮੈਂਟਸ ਆ ਰਹੀਆਂ ਨੇ ਔਰ ਜਿਸ ਨੂੰ ਲੈ ਕੇ ਦੱਸ ਦਈਏ ਕਿ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਇਸ ਕਿਸਮ ਦਾ ਇਹ ਬਿਆਨ ravneet bittu ਨੂੰ ਇਸ ਤੇ ਸ਼ਰਮ ਆਉਣੀ ਚਾਹੀਦੀ ਹੈ। ਇੱਥੋਂ ਤੱਕ ਵੀ raja warring ਨੇ ਕਹਿ ਦਿੱਤਾ ਹੈ।
वो कह रहा है कि rahul gandhi तो आतंकवादी है। शर्म आनी चाहिए उस व्यक्ति को जिसको 3 बार मेंबर ऑफ पार्लियामेंट बनाया। बिट्टू एक बच्चा था, गुरकीरत उससे काबिल था, इसको कुछ नहीं आता था। इसके बावजूद rahul gandhi ने इसको 3 बार एमपी बनाया और आज उस rahul gandhi को कहता है कि मैं आतंकवादी हूं। बिट्टू जी, rahul gandhi आपके कहने से आतंकवादी नहीं बनेगा, लेकिन आपकी मानसिकता, आपकी बुद्धि, आपके ज्ञान के बारे में देश के लोगों को चानन हो रहा है कि कितना आसान फरामोश आदमी है, अपने आकाओं को खुश करने के लिए कुछ भी कह रहा है। ये जनता भी जानती है rahul gandhi ने, बाप ने शहादत दी है, अपने शरीर के चथड़े चथड़े उधारे हैं, आप उसको आतंकवादी कहते हो। और वो व्यक्ति जिसने बाप के कातिलों को भी माफ कर दिया है, अब उसको आतंकवादी कहोगे। आपको बहुत बहुत बधाई। अगर आपको लगता है कि rahul gandhi को आतंकवादी बोल के आपका बीजेपी में कद बढ़ रहा है तो बोलिए, हमें कोई एतराज नहीं है, लेकिन ऐसी राजनीति अच्छी नहीं है। लोग इसको गद्दारी और आसान फरामोशी कहते हैं, इसको बचकाना कहते हैं, इसको बेवकूफी कहते हैं। लोग आपको कह रहे हैं कि इसके दिमाग का इलाज होना चाहिए। मैं इतना ही कहना चाहूंगा और उनके आकाओं को कहना चाहता हूं कि अपने इस फर्जंद जो नए मंत्री को हारे हुए को बनाया है, इसको जरा बुद्धिमान लड़के को, मंद बुद्धि लड़के को जरा समझाने का काम करें।
ਤਾਂ ਇਹ raja warring ਦੇ ਵੱਲੋਂ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਸ਼ਰਮਨਾਕ ਬਿਆਨ ਹੈ ਜੋ ravneet bittu ਨੇ ਦਿੱਤਾ। ਉਹਨਾਂ ਦਾ ਇਹ ਦਾਅਵਾ ਕਿ rahul gandhi ਨੇ ਹੀ 3 ਵਾਰ ravneet bittu ਨੂੰ ਐਮਪੀ ਬਣਾਇਆ ਔਰ ਜੇਕਰ ਇਹ ਬਿਆਨ ਉਹਨਾਂ ਨੇ ਦਿੱਤਾ ਹੈ ਤਾਂ ਇਸ ਬਿਆਨ ਨੂੰ ਲੋਕਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅਹਿਸਾਨ ਫਰਾਮੋਸ਼ੀ ਹੈ ਔਰ ਇਹ ਆਸਤੀਨ ਦਾ ਸੱਪ ਤੱਕ ਕਹਿ ਦਿੱਤਾ ਗਿਆ ਹੈ। ਸੁਪ੍ਰਿਆ ਸ਼੍ਰੀਨੇਤ ਦਾ ਇਹ ਟਵੀਟ ਜਿਹੜਾ ਹੈ ਤੁਹਾਨੂੰ ਹੇਠਲੇ ਪਾਸੇ ਦਿਖਾ ਰਹੇ ਹਾਂ, ਤਾਂ ਇਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ। ਤਾਂ raja warring ਦਾ ਜ਼ਿਕਰ ਕੀਤਾ ਜਾਵੇ, ਦੱਸ ਦਈਏ ਕਿ ਲੁਧਿਆਣਾ ਤੋਂ ਦੋਵੇਂ ਹੀ ਆਗੂ ਆਮੋ ਸਾਹਮਣੇ ਸਨ। ravneet bittu ਬੀਜੇਪੀ ਦੇ ਉਮੀਦਵਾਰ ਸਨ ਔਰ raja warring Congress ਦੇ। ਔਰ ਇਸ ਤੋਂ ਪਹਿਲਾਂ ravneet bittu ਜਦੋਂ ਲੰਮਾ ਸਮਾਂ Congress 'ਚ ਰਹੇ ਔਰ ਬੀਜੇਪੀ ਦੇ ਵਿੱਚ ਅਚਨਚੇਤ ਸ਼ਮੂਲੀਅਤ ਕਰਦੇ ਨੇ, ਤਾਂ ਉਸ ਤੋਂ ਬਾਅਦ ਇਹਨਾਂ ਨੂੰ ਕੈਂਡੀਡੇਟ ਐਲਾਨਿਆ ਗਿਆ ਸੀ। ਹਾਰਨ ਦੇ ਬਾਵਜੂਦ ਮੰਤਰੀ ਬਣਾਇਆ ਗਿਆ, ਪਰ rahul gandhi ਦੇ ਤੇ ਦਿੱਤਾ ਗਿਆ ਇਹ ਬਿਆਨ ਹੁਣ Congress ਦੇ ਵੱਲੋਂ ਇਸ ਦੀ ਪੂਰੀ ਤਰ੍ਹਾਂ ਦੇ ਨਾਲ ਨਿਖੇਧੀ ਕੀਤੀ ਜਾ ਰਹੀ ਹੈ। ਤਾਂ ਸਾਡੇ ਨਾਲ ਪਟਿਆਲਾ ਤੋਂ ਸਾਂਸਦ ਧਰਮਵੀਰ ਗਾਂਧੀ ਫੋਨ ਲਾਈਨ ਤੇ ਮੌਜੂਦ ਨੇ, ਵੱਡੇ ਆਗੂ ਨੇ Congress ਦੇ। ਗਾਂਧੀ ਸਾਹਿਬ, ਸਵਾਗਤ ਹੈ news18 punjab ਤੇ। ਤਾਂ ravneet bittu ਦੇ ਵੱਲੋਂ rahul gandhi ਨੂੰ ਲੈ ਕੇ ਜੋ ਬਿਆਨ ਦਿੱਤਾ ਗਿਆ, ਹਰ ਪਾਸੇ Congress ਦੇ ਵੱਲੋਂ ਨਿਖੇਧੀ ਕੀਤੀ ਜਾ ਰਹੀ ਹੈ। ਤੁਸੀਂ ਕਿਵੇਂ ਸਮਝਦੇ ਹੋ? ਕਿਉਂਕਿ ravneet bittu ਅਜੇ ਵੀ ਕਾਇਮ ਨੇ ਉਸ ਬਿਆਨ ਤੇ, ਉਹ ਕਹਿ ਰਹੇ ਨੇ ਕਿ ਮੈਂ ਤਾਂ rahul gandhi ਦੇ ਸਾਹਮਣੇ ਸੰਸਦ ਦੇ ਵਿੱਚ ਵੀ ਇਹ ਬਿਆਨ ਦੇ ਦਾਂਗਾ।
ਨਹੀਂ ਜੀ, ਇਹ ਭਾਜਪਾ ਕੋਲ ਨਾ ਹਮੇਸ਼ਾ ਹੀ ਵਾਈਡ ਮਾਊਥ, ਜਿਹੜੇ ਜ਼ਿਆਦਾ ਮਤਲਬ ਬੋਲਣ ਵਾਲੇ ਬੰਦੇ, ਬੇਤੁਕੇ ਬਿਆਨ ਦੇਣ ਵਾਲੇ ਬੰਦੇ ਹਮੇਸ਼ਾ ਹੀ ਹੁੰਦੇ ਰਹੇ ਹੈਗੇ। ਕਦੀ ਉਹ ਸਮ੍ਰਿਤੀ ਇਰਾਨੀ ਸੀਗੀ, ਕਦੀ ਉਹ ਕੰਗਨਾ ਰਣੌਤ ਸੀਗੀ, ਅੱਜ ਉਹ ਬਿੱਟੂ ਹੈਗਾ। ਜਿਹੜਾ ਬੰਦਾ ਨਵਾਂ ਨਵਾਂ ਮੁੱਲਾ ਬਣਦਾ ਨਾ, ਉਹ ਵਾਂਗ ਉੱਚੀ ਦਿੰਦਾ ਹੈਗਾ ਮਸਜਿਦ ਤੋਂ। ਸੋ ਇਹਦੀ ਲੋੜ ਹੈਗੀ ਹੈ ravneet bittu ਦੀ ਕਿ ਭਾਜਪਾ ਦੇ ਲੀਡਰਾਂ ਨੂੰ ਖੁਸ਼ ਕਰਨ ਵਾਸਤੇ, ਭਾਜਪਾ ਆਪਣਾ ਰੁਤਬਾ ਬਣਾਉਣ ਵਾਸਤੇ, ਨੰਬਰ ਬਣਾਉਣ ਵਾਸਤੇ, ਜਿਹੜਾ ਭਾਜਪਾ ਨੇ ਤੇ ਅਹਿਸਾਨ ਕੀਤਾ ਰਾਜ ਹਾਰਨ ਤੋਂ ਬਾਅਦ ਰਾਜ ਸਭਾ ਦੀ ਸੀਟ ਤੋਂ ਦੇ ਕੇ ਇਹਨੂੰ ਰੇਲਵੇ ਦਾ ਰਾਜ ਮੰਤਰੀ ਬਣਾਇਆ ਹੈਗਾ ਹੈ, ਉਹਨੂੰ ਜਸਟੀਫਾਈ ਕਰਨ ਵਾਸਤੇ ਇਹ ਬੇਤੁਕੇ ਬਿਆਨ ਦਿੰਦਾ। ਲੋਕਾਂ ਨੂੰ ਪਤਾ ਹੈ ਕਿ rahul gandhi ਕਿਵੇਂ ਹਿੰਦੁਸਤਾਨ 'ਚ ਸਾਰੀ ਜਿਹੜੀ ਅੱਜ ਦੀ ਸਿਆਸਤ ਹੈ ਉਹਦਾ ਨੈਰੇਟਿਵ ਉਹ rahul gandhi ਲਿਖ ਰਿਹਾ ਹੈਗਾ ਹੈ। ਜਿਹੜਾ ਇੱਕ ਅੰਧ ਰਾਸ਼ਟਰਵਾਦ ਹੈਗਾ ਹੈ, ਜਿਹੜਾ ਕਾਰਪੋਰੇਟ ਲੁੱਟ ਹੈਗੀ ਹੈ, ਜਿਹੜੀ ਮਤਲਬ ਇਹ ਜਿਹੜਾ ਲੋਕਾਂ ਵਿਚਕਾਰ ਜੋ ਪਾੜਾ ਪਾਇਆ ਜਾ ਰਿਹਾ ਧਰਮ ਦੇ ਨਾਂ ਤੇ, ਸਾਰੇ ਦੇ ਖਿਲਾਫ ਲੜਾਈ rahul gandhi ਲੜਦੇ ਪਏ ਹੈਗੇ ਆ। ਉਹਨਾਂ ਨੇ ਸਿੱਖਾਂ ਦੇ ਅਧਿਕਾਰਾਂ ਦੀ ਗੱਲ ਵੀ ਕੀਤੀ ਹੈ, ਮੁਸਲਮਾਨਾਂ ਦੇ ਅਧਿਕਾਰਾਂ ਦੀ ਗੱਲ ਵੀ ਕੀਤੀ ਹੈ, ਸਾਰੇ ਘੱਟ ਗਿਣਤੀਆਂ ਦੇ, ਦਲਿਤਾਂ ਦੇ, ਆਦੀਵਾਸੀਆਂ, ਔਰਤਾਂ ਦੇ ਅਧਿਕਾਰਾਂ ਦੀ ਗੱਲ ਕੀਤੀ ਹੈ। ਉਸ ਬਿਆਨ ਤੋਂ ਚਿੱਠੇ ਨੂੰ ਤੋੜ ਮਰੋੜ ਕੇ ਪੇਸ਼ ਕਰਨਾ ਇਹ ਬਿਲਕੁਲ ਹੀ ਗਲਤ ਹੈਗਾ, ਵਾਹੀਆਤ ਹੈਗਾ ਹੈ।
ਜੀ
ravneet bittu ਨੂੰ ਕਿਉਂਕਿ Congress ਰਿਹਾ ਹੈਗਾ ਹੈ, ਇਹਨੇ Congress ਸਾਰੇ ਉਹ ਸੁੱਖ ਮਾਣੇ ਹੈਗੇ ਹੈ। ਇਸ ਦਾ ਦਾਦਾ ਕਾਂਗਰਸੀ, ਟਕਸਾਲੀ ਕਾਂਗਰਸੀ ਹੈਗਾ। ਇਹਨੂੰ ਘੱਟੋ ਘੱਟ ਬੋਲਣ ਲੱਗਿਆ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਜੀ।
ਗਾਂਧੀ ਸਾਹਿਬ, ਤਾਂ Congress ਨੂੰ ਲੈ ਕੇ ਵੀ ਬਿੱਟੂ ਕਹਿ ਰਹੇ ਨੇ ਕਿ Congress ਨੇ 84 ਦੇ ਵਿੱਚ ਜੋ ਕੀਤਾ ਸਭ ਨੇ ਵੇਖਿਆ, ਉਸ ਵੇਲੇ ਸਿੱਖਾਂ ਤੇ ਸਿੱਧੇ ਤੌਰ ਤੇ ਅਟੈਕ ਹੋਇਆ ਹਰਿਮੰਦਰ ਸਾਹਿਬ ਤੇ, ਔਰ ਹੁਣ rahul gandhi ਇਹ ਬਿਆਨ ਜੋ ਉਹਨਾਂ ਨੇ ਅਮਰੀਕਾ 'ਚ ਦਿੱਤਾ, ਇਹ ਦੇ ਕੇ ਕੀ ਸਾਬਤ ਕਰਨਾ ਚਾਹੁੰਦੇ ਨੇ ਜਾਂ ਫਿਰ ਹੁਣ ਕੀ ਉਹ ਕਰਾਉਣਾ ਚਾਹੁੰਦੇ ਨੇ, ਸਿੱਖਾਂ ਨੂੰ ਕਿਉਂ ਇਸ ਕਿਸਮ ਦੇ ਨਾਲ ਭੜਕਾ ਰਹੇ ਨੇ? ਇਸ ਸੰਦਰਭ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਇਸ ਕਰਕੇ ਉਹਨਾਂ ਨੂੰ ਕਹਿ ਰਿਹਾ ਕਿ ਉਹ ਅੱਤਵਾਦੀ ਨੰਬਰ-1 ਨੇ, ਜੋ ਉਹਨਾਂ ਨੇ ਬਿਆਨ ਦਿੱਤਾ।
ਦੇਖੋ ਜਿਹੜੇ ਨਹੀਂ, ਇਹ ਕੋਈ ਤਰਕ ਨਹੀਂ ਹੈਗਾ ਆ। ਜਿਹੜਾ 84 ਦੇ ਦੰਗੇ ਹੈਗੇ ਆ, ਉਹਨਾਂ 'ਚ Congress ਦੇ ਵੀ ਬੰਦੇ ਸੀਗੇ ਜਿਹੜਾ ਕਿ ਸਜ਼ਾ ਦੇ ਹੱਕਦਾਰ ਨੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ Congress ਨੇ ਕਦੀ ਨਹੀਂ ਰੋਕਿਆ ਅਦਾਲਤਾਂ ਨੂੰ। ਭਾਜਪਾ ਦੀ ਸਰਕਾਰ ਰਹੀ ਹੈ, ਵਾਜਪਾਈ ਦੀ ਸਰਕਾਰ ਰਹੀ ਹੈ, 10 ਸਾਲ ਤੋਂ ਮੋਦੀ ਦੀ ਸਰਕਾਰ ਰਹੀ ਹੈ, ਇਹਨਾਂ ਨੇ ਕਿਉਂ ਨਹੀਂ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ? ਵੱਡੀ ਗੱਲ ਇਹ ਹੈ ਕਿ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਸਤੇ ਵੀ ਆਰਐਸਐਸ ਦਾ ਪ੍ਰੈਸ਼ਰ ਸੀਗਾ ਔਰ ਦਿੱਲੀ ਦੰਗਿਆਂ 'ਤੇ ਵੀ ਆਰਐਸਐਸ ਦਾ ਰੋਲ ਸੀਗਾ। ਉਹਦੇ ਬਾਰੇ ਅਮਿਤ ਸ਼ਾਹ ਨੂੰ ਵੀ ਤੇ ਔਰ ਮੋਦੀ ਨੂੰ ਤੇ ਬਿੱਟੂ ਤਿੰਨਾਂ ਨੂੰ ਆਪਣੀ ਜਿਹੜੀ ਅਡਵਾਨੀ ਦੇ ਕਿਤਾਬ ਲਿਖੀ ਹੈ ਅਡਵਾਨੀ ਸਾਹਿਬ ਦੀ, ਉਹਦੇ ਜ਼ਿਕਰ ਹੈ ਕਿ ਅਸੀਂ ਮਤਲਬ ਇੰਦਰਾ ਗਾਂਧੀ ਦੇ ਪ੍ਰੈਸ਼ਰ ਪਾਇਆ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਜਾਵੇ ਔਰ ਦਿੱਲੀ ਦੰਗਿਆਂ 'ਚ ਭਾਜਪਾ ਦੇ ਤੇ ਆਰਐਸਐਸ ਦੇ ਵਰਕਰਾਂ ਦੀ ਸ਼ਮੂਲੀਅਤ ਉਹ ਵੀ ਜੱਗ ਜ਼ਾਹਰ ਹੈ, ਉਹਦੇ ਬਾਰੇ ਬਿੱਟੂ ਨੂੰ ਬੋਲਣਾ ਚਾਹੀਦਾ।
ਅਖੀਰਲਾ ਸਵਾਲ ਹੈ ਗਾਂਧੀ ਸਾਹਿਬ, ਜੋ ਬਿਆਨ rahul gandhi ਉਹਨਾਂ ਨੇ ਅਮਰੀਕਾ 'ਚ ਦਿੱਤਾ ਸਿੱਖਾਂ ਨੂੰ ਲੈ ਕੇ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਠੀਕ ਬਿਆਨ ਹੈ। ਸਿੱਖਾਂ ਦੀ ਧਾਰਮਿਕ ਆਜ਼ਾਦੀ ਦੀ ਗੱਲ ਕੀਤੀ ਹੈ, ਜੋ ਮਤਲਬ ਬੰਗਲਾ ਸਾਹਿਬ ਜੋ ਗੁਰਦੁਆਰਿਆਂ ਨਾਲ ਹੋ ਰਿਹਾ ਹੈਗਾ, ਜੋ ਕੜਿਆ ਜੋ ਰਾਜਸਥਾਨ 'ਚ ਕੜਾ ਲਹਾਇਆ ਗਿਆ ਹੈਗਾ, ਬੱਚਿਆਂ ਦੇ ਚਾਦਰੇ ਲਹਾਏ ਗਏ ਹੈਗੇ ਆ, ਉਹਦੀ ਗੱਲ ਕੀਤੀ ਉਹਨੇ ਕਿ ਕੀ ਸਿੱਖਾਂ ਨੂੰ ਪੱਗ ਪਹਿਨਣ ਦੀ, ਪੱਗ ਬੰਨਣ ਦੀ ਜਾਂ ਕੜਾ ਪਹਿਨਣ ਦੀ ਜਾਂ ਮਤਲਬ ਕੇਸ ਕਿਰਪਾਨ ਰੱਖਣ ਦੀ ਇਜਾਜ਼ਤ ਹੈ ਕਿ ਨਹੀਂ। ਇਸ ਗੱਲ ਦਾ ਲੜਾਈ ਵੱਡੀ ਘੱਟ ਗਿਣਤੀਆਂ ਦੇ ਹੱਕਾਂ ਦੀ ਲੜਾਈ ਹਿੰਦੁਸਤਾਨ ਚੱਲ ਰਹੀ ਹੈ। ਇਹ ਇਕੱਲੀ ਸਿਆਸੀ ਲੜਾਈ ਨਹੀਂ, ਇਹ ਸਮਾਜਿਕ ਲੜਾਈ ਹੈ, ਇਹ ਧਾਰਮਿਕ ਆਜ਼ਾਦੀ ਦੀ ਲੜਾਈ ਹੈਗੀ ਹੈ।
ਠੀਕ ਹੈ, ਬਣੇ ਰਹੋ ਤਨਵੀਰ ਗਾਂਧੀ ਜੀ ਸਾਡੇ ਨਾਲ। ਦੂਸਰੇ ਪਾਸੇ ਹਰਜੀਤ ਗਰੇਵਾਲ ਬੀਜੇਪੀ ਤੋਂ ਫੋਨ ਲਾਈਨ ਤੇ ਨੇ। ਗਰੇਵਾਲ ਸਾਹਿਬ, ਬਿਆਨ ਜੋ ravneet bittu ਨੇ ਦਿੱਤਾ ਉਸ ਨੂੰ ਲੈ ਕੇ ਸਾਰੀ Congress ਇਕਜੁੱਟ ਹੈ ਔਰ ਜੰਮ ਕੇ ਨਿਖੇਧੀ ਕਰ ਰਹੇ ਨੇ। ਉੱਥੋਂ ਤੱਕ ਉਹਨਾਂ ਨੇ ਕਹਿ ਦਿੱਤਾ ਕਿ ਦਿਮਾਗੀ ਤੌਰ ਤੇ ਇਲਾਜ ਕਰਾਉਣਾ ਚਾਹੀਦਾ ravneet bittu ਨੂੰ, ਕੇਂਦਰ ਸਰਕਾਰ ਨੂੰ ravneet bittu ਦਾ ਜੋ ਬਿਆਨ rahul gandhi ਨੂੰ ਲੈ ਕੇ ਦੇ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ravneet bittu ਨੇ ਕੀ ਕਿਹਾ, ਕਿਸ ਤਰੀਕੇ ਨਾਲ ਕਿਹਾ, ਉਹ ਤਰੀਕੇ ਨਾਲ ਤਾਂ ਸ਼ਾਇਦ ਮੈਂ ਵੀ ਸਹਿਮਤ ਨਾ ਹੋਵਾਂ, ਤੇ ਪਰ ਜੋ ਰਾਹੁਲ ਜੀ ਕਰ ਰਹੇ ਆ ਉਹ ਵੀ ਦੇਸ਼ ਹਿੱਤ 'ਚ ਨਹੀਂ ਕਰ ਰਹੇ। ਅਟਲ ਜੀ ਨੂੰ ਨਰਸਿਮਹਾ ਰਾਓ ਦੀ Congress ਦੀ ਸਰਕਾਰ ਸੀ, ਮਨਮੋਹਨ ਸਿੰਘ ਜੀ ਵਿੱਤ ਮੰਤਰੀ ਸੀ, ਇਹਨਾਂ ਨੇ ਯੂਐਨਓ ਭੇਜਿਆ ਸੀ ਦੇਸ਼ ਦਾ ਪੱਖ ਰੱਖਣ ਲਈ। ਗਏ ਉੱਥੇ, ਪ੍ਰਧਾਨ ਮੰਤਰੀ ਦਾ ਵੀ ਪੂਰਾ ਪੱਖ ਪੂਰਿਆ, ਸਰਕਾਰ ਦਾ ਵੀ ਪੂਰਿਆ, ਔਰ ਨਾਲ ਨਾਲ ਉਹਨਾਂ ਨੇ ਹੋਰ ਵੀ ਪੂਰੀ ਗੱਲ ਰੱਖੀ ਦੇਸ਼ ਦੀ ਵੀ ਤੇ ਮਾਨ ਸਨਮਾਨ ਵਧਾਇਆ। ਜਦੋਂ ਵਾਪਸ ਆਏ ਤਾਂ ਉਹਨਾਂ ਨੂੰ ਸਾਡੀ ਪਾਰਟੀ ਨੇ ਕਿਹਾ ਕਿ ਵੀ ਆਪਾਂ ਤਾਂ ਇਹਨਾਂ ਦੇ ਵਿਰੋਧੀ ਹਾਂ, ਕੀਤਾ। ਉਹ ਕਹਿੰਦੇ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਹੁੰਦਾ, ਸਰਕਾਰ ਪੂਰੇ ਦੇਸ਼ ਦੀ ਆ, ਇਸ ਕਰਕੇ ਮੈਂ ਆਪਣੇ ਦੇਸ਼ ਦਾ ਪੱਖ ਰੱਖਿਆ। ਯੂਐਨਓ ਸੀ ਉਹ, ਤੇ ਬਾਹਰ ਜਾ ਕੇ ਆਪਣੇ ਦੇਸ਼ ਨੂੰ ਅਪਮਾਨਿਤ ਨਹੀਂ ਕਰੀਦਾ, ਜਿਹੜਾ ਵਿਰੋਧ ਕਰਨਾ ਇੱਥੇ ਕਰਾਂਗੇ, ਇਹ ਹੁੰਦਾ। ਉਹ ਆਪੋਜੀਸ਼ਨ ਲੀਡਰ ਹੁੰਦੇ ਹੋਏ ਹੁਣ ਤੁਸੀਂ ਦੱਸੋ ਵੀ ਕਿੰਨਾ ਝੂਠ ਬੋਲਦੇ ਆ। ਜਿਹੜੇ ਮੈਂ ਪਿਛਲੇ 40-50 ਸਾਲ ਤੋਂ ਪਗੜੀ ਵੀ ਪਹਿਨ ਰਿਹਾ, ਕੜਾ ਵੀ ਪਹਿਨ ਰਿਹਾ, ਮੈਨੂੰ ਤਾਂ ਕਿਸੇ ਨੇ ਨਹੀਂ ਰੋਕਿਆ, ਮੈਨੂੰ ਕਿਸੇ ਨੇ ਆਪਣੇ ਗੁਰਦੁਆਰਾ ਸਾਹਿਬ ਜਾਣ ਤੋਂ ਨਹੀਂ ਰੋਕਿਆ।
ਠੀਕ ਹੈ, ਦੇਖੋ ਗਰੇਵਾਲ ਸਾਹਿਬ, ਬਿਆਨ ਨੂੰ ਲੈ ਕੇ ਵਿਰੋਧ ਹੋ ਸਕਦਾ ਹੈ, ਹਰ ਇੱਕ ਦੇ ਵੱਲੋਂ ਆਪਣਾ ਆਪਣਾ ਤਰਕ ਰੱਖਿਆ ਗਿਆ ਹੈ, ਪਰ ਤੁਹਾਨੂੰ ਲੱਗਦਾ ਇਹ ਤਰੀਕਾ ਠੀਕ ਹੈ ਜੋ ravneet bittu ਕਹਿ ਰਹੇ ਨੇ? ਇੰਨਾ ਲੰਮਾ ਸਮਾਂ Congress 'ਚ ਰਹਿ ਕੇ ਉਹਨਾਂ ਨੇ ਅੱਤਵਾਦੀ ਤੱਕ ਕਹਿ ਦਿੱਤਾ, ਇਹ ਤੁਹਾਨੂੰ ਲੱਗਦਾ ਜਾਇਜ਼ ਹੈ?
ਨਹੀਂ, ਭਾਸ਼ਾ ਠੀਕ ਰੱਖਣੀ ਚਾਹੀਦੀ ਹੈ, ਪਰ Rahul gandhi ਨੂੰ ਸੋਚ ਲੈਣਾ ਚਾਹੀਦਾ, ਉਹਨਾਂ ਨੂੰ ਵੀ ਗੁਰਪਤਵੰਤ ਪੰਨੂ ਦੇ ਨਾਲ ਨਹੀਂ ਖੜੇ ਹੋਣਾ ਚਾਹੀਦਾ। ਜਿਸ ਤਰ੍ਹਾਂ ਉਹ ਖੜੇ ਨੇ, ਜਿਸ ਤਰ੍ਹਾਂ ਦੀ ਭਾਸ਼ਾ ਉਹ ਬੋਲ ਰਹੇ ਆ, ਉਹ ਨਾ ਬੋਲਣ, ਦੇਸ਼ 'ਚ ਆ ਕੇ ਗੱਲ ਕਰਨ। ਪਾਰਲੀਮੈਂਟ 'ਚ ਉਹਨਾਂ ਕੋਲ ਫੋਰਮ ਹੈਗੀ ਆ, ਉਹ ਆਪੋਜੀਸ਼ਨ ਦੇ ਨੇਤਾ ਨੇ, ਉਹਨਾਂ ਦਾ ਵੀ ਸਤਿਕਾਰ ਆ, ਪਰ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਜੋ ਉਹਨਾਂ ਨੇ ਜੋ ਕਰ ਰਹੇ ਆ। ravneet bittu ਦੀ ਗੱਲ ਜਿਸ ਤਰੀਕੇ ਨਾਲ ਕਹੀ ਆ, ਮੈਂ ਤਾਂ ਉਸ ਤਰੀਕੇ ਨਾਲ ਨਹੀਂ ਕਹਿ ਸਕਦਾ, ਤੇ ਉਹ ਗੱਲ ਅਲੱਗ ਹੈਗੀ ਆ। ਉਹ ਬਿੱਟੂ ਸਾਹਿਬ ਹੀ ਜਵਾਬ ਦੇਣਗੇ, ਕਿਉਂਕਿ ਭਾਰਤ ਸਰਕਾਰ ਦੇ ਮਿਨਿਸਟਰ ਵੀ ਨੇ, ਤੇ ਜਾਂ ਸਰਕਾਰ ਦੇ ਪ੍ਰਮੁੱਖ ਦੱਸਣ ਜਾਂ ਉਹ ਦੱਸਣ, ਠੀਕ ਹੈ ਨਾ। ਮੈਂ ਤਾਂ ਜੋ ਤੁਹਾਨੂੰ ਆਪਣੇ ਵਿਚਾਰ ਸੀ ਉਹ ਦੱਸਤੇ।
ਕਿਉਂਕਿ Congress ਕਹਿ ਰਹੀ ਹੈ ਗਰੇਵਾਲ ਸਾਹਿਬ ਕਿ ravneet bittu ਆਕਾਓ ਨੂੰ ਖੁਸ਼ ਕਰ ਰਹੇ ਨੇ, ਜੋ ਉਹਨਾਂ ਨੂੰ ਅਹੁਦਾ ਮਿਲਿਆ ਹੈ ਉਹ ਉਸ ਨੂੰ ਜਸਟੀਫਿਕੇਸ਼ਨ ਦੇ ਰਹੇ ਨੇ ਉਹਦੀ।
ਬਾਕੀ ਮੈਂ ਇਹਦੇ ਨਾਲ ਕੋਈ ਆਕਾ ਖੁਸ਼ ਨਹੀਂ ਹੁੰਦਾ, ਨਾ ਤਾਂ ਸਾਡੇ ਪ੍ਰਧਾਨ ਮੰਤਰੀ ਜੀ ਇਹੋ ਜਿਹੀ ਭਾਸ਼ਾ ਚਾਹੁੰਦੇ ਆ ਤੇ ਨਾ ਹੀ ਅਮਿਤ ਸ਼ਾਹ ਜੀ। ਪਰ ਕੰਮ ਜੋ ravneet bittu ਕਹਿ ਰਿਹਾ, ਕੰਮ rahul gandhi ਉਸੇ ਤਰ੍ਹਾਂ ਦੇ ਕਰ ਰਹੇ ਆ, ਪਰ ਅਸੀਂ ਉਹ ਭਾਸ਼ਾ ਨਹੀਂ ਬੋਲਣੀ, ਠੀਕ ਹੈ ਨਾ ਗੱਲ।
ਠੀਕ ਹੈ ਗਰੇਵਾਲ ਸਾਹਿਬ, ਜੁੜਨ ਦੇ ਲਈ ਸ਼ੁਕਰੀਆ News18 ਦੇ ਨਾਲ। ਤਾਂ rahul gandhi ਤੇ ਜੋ ਬਿਆਨ ਦਿੱਤਾ ravneet bittu ਨੇ, ਜਿਸ ਨੂੰ ਲੈ ਕੇ ਉਹ ਕਹਿ ਰਹੇ ਨੇ ਕਿ ਮੈਂ ਅੱਜ ਵੀ ਕਾਇਮ ਆਪਣੇ ਬਿਆਨ ਤੇ ਔਰ ਮੈਂ ਸੰਸਦ ਦੇ ਵਿੱਚ ਵੀ ਇਹ ਬਿਆਨ ਦਵਾਂਗਾ ਜਾਂ ਕਹਿ ਸਕਦਾ ਹਾਂ rahul gandhi ਦੇ ਸਾਹਮਣੇ ਖੜੇ ਹੋ ਕੇ, ਤਾਂ ਉਸ ਨੂੰ ਲੈ ਕੇ ਜਿੱਥੇ Congress ਦੇ ਵੱਲੋਂ ਪੁਰਜ਼ੋਰ ਵਿਰੋਧ ਕੀਤਾ ਜਾ ਰਿਹਾ, ਉਹਨਾਂ ਦਾ ਕਹਿਣਾ ਹੈ ਕਿ rahul gandhi ਨੇ ਜੋ ਬਿਆਨ ਅਮਰੀਕਾ 'ਚ ਦਿੱਤਾ ਉਹ ਬਿਆਨ ਬਿਲਕੁਲ ਸਹੀ ਹੈ। ਜਿਸ ਤਰੀਕੇ ਦੇ ਨਾਲ ਤਸਵੀਰ ਦੇਸ਼ ਦੇ ਵਿੱਚ ਬਣਦੀ ਨਜ਼ਰ ਆਉਂਦੀ ਹੈ ਵੱਖੋ-ਵੱਖ ਧਰਮਾਂ ਨੂੰ ਲੈ ਕੇ, ਤਾਂ ਉਸ ਨੂੰ ਲੈ ਕੇ ਉਹ ਆਪਣੇ ਬਿਆਨ ਤੇ ਕਾਇਮ ਨੇ। ਦੂਜੇ ਪਾਸੇ ravneet bittu ਨੇ ਇਸ ਦਾ ਵੱਖਰੇ ਕਿਸਮ ਦੇ ਨਾਲ ਵਿਰੋਧ ਕੀਤਾ। ਉਹਨਾਂ ਨੇ ਇੱਕ ਆਪਣੀ ਹੀ ਭਾਸ਼ਾ ਦੇ ਵਿੱਚ ਇਸ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਅੱਜ ਵੀ ਖੜਾ ਹਾਂ ਆਪਣੇ ਬਿਆਨ ਦੇ ਨਾਲ।
Whether he fight is not about politics. That is superficial. What is your name? Brother, here, with the turban. What is your name?
Bhalinder Singh.
Balinder Singh. The fight is about whether he, as a Sikh, is going to be allowed to wear his turban in India.
Separatist group है जो सबसे जो माहिर है बम बंदूक गोला बारूद बनाने वालों ने, उन्होंने rahul gandhi की जो बात है उसे सराहा है और उनकी बात rahul gandhi ने कही है। आप ये देख लीजिए, जो देश के दुश्मन जो बारूद गोली हर टाइम मारने की कोशिश करते हैं, उड़ाने, सेपरेटिस्ट ग्रुप है जो सबसे जो माहिर है बम बंदूक गोला बारूद बनाने वालों ने, उन्होंने rahul gandhi की जो बात है उसे सराहा है और उनकी बात rahul gandhi ने कही है। आप ये देख लीजिए, जो देश के दुश्मन जो बारूद गोली हर टाइम मारने की कोशिश करते हैं, उड़ाने, सेपरेटिस्ट।
In India.
ਮੈਂ ravneet bittu ਦੀ ਇੱਕ ਸਟੇਟਮੈਂਟ ਸੁਣੀ ਹੈ ਜਿਹੜੀ ਬਿਲਕੁਲ ਦਰਸਾਉਂਦੀ ਹੈ ਕਿ ਬਿੱਟੂ ਜਿਹੜਾ ਆਪਣਾ ਮੈਂਟਲ ਬੈਲੈਂਸ ਲੂਜ਼ ਕਰ ਚੁੱਕਾ ਹੈ। ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਜਿਸ ਆਦਮੀ ਦੀ ਹੋਂਦ ਅੱਜ ਜਿਸ ਲੀਡਰ ਦੇ ਕਾਰਨ ਹੈ, ਜਿਸ ਪਰਿਵਾਰ ਦੇ ਕਾਰਨ ਹੈ, ਜਿਸ ਪਾਰਟੀ ਦੇ ਕਾਰਨ ਹੈ, ਜਿਸ ਪ੍ਰਧਾਨ ਦੀ ਲੀਡਰਸ਼ਿਪ ਦੇ ਥੱਲੇ ਇਹ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਰਿਹਾ, ਉਹਨੂੰ ਅੱਜ ਇੱਕ ਟੈਰਰਿਸਟ ਦੱਸੇ, ਅੱਜ ਉਹਨੂੰ ਇੱਕ ਅੱਤਵਾਦੀ ਦੱਸੇ, ਮੇਰਾ ਖਿਆਲ ਇਸ ਤੋਂ ਵੱਡੀ ਪੋਲੀਟੀਕਲ ਬੈਂਕਰਪਸੀ ਹੋਰ ਕੋਈ ਹੋ ਨਹੀਂ ਸਕਦੀ। ਮੈਂ ravneet bittu ਨੂੰ ਇਹ ਕਹਿਣਾ ਚਾਹਾਂਗਾ, ਬਿੱਟੂ ਜੀ, ਟਾਈਮ ਆਇਆ, ਤੁਸੀਂ ਕਿਸੇ ਚੰਗੇ ਡਾਕਟਰ ਦੇ ਕੋਲ ਜਾ ਕੇ ਆਪਣਾ ਇਲਾਜ ਕਰੋ। ਮੈਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਆਦਮੀ ਲੋਕਾਂ ਨੇ ਰਿਜੈਕਟ ਕੀਤੇ ਨੇ, ਉਹਨਾਂ ਨੂੰ ਤੁਸੀਂ ਮਿਨਿਸਟਰ ਬਣਾ ਲਿਆ, ਤੇ ਮਿਨਿਸਟਰ ਬਣਨ ਤੋਂ ਬਾਅਦ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ 'ਚ ਰਹਿ ਕੇ ਇੱਕ elected leader of the opposition ਵਾਸਤੇ ਇਸ ਕਿਸਮ ਦੇ ਬਿਆਨਬਾਜ਼ੀ ਕਰਨੀ ਸ਼ੋਅ ਕਰਦੀ ਹੈ ਕਿ ਇਹਨਾਂ ਨੂੰ ਨਾ ਤੇ ਕਨਸਟੀਟਿਊਸ਼ਨ ਤੇ ਫੇਥ ਹੈ, ਨਾ ਇਹਨਾਂ ਨੂੰ ਇਹ ਪਤਾ ਹੈ ਕਿ ਇਹ ਪੋਜੀਸ਼ਨ ਕਿਹੜੀ ਹੋਲਡ ਕਰ ਰਹੇ। ਮੈਂ ਗਵਰਨਮੈਂਟ ਆਫ ਇੰਡੀਆ ਨੂੰ ਅਪੀਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਕਿਸੇ ਚੰਗੇ ਸਾਈਕੈਟ੍ਰਿਕ ਡਾਕਟਰ ਕੋਲੋਂ ਇਲਾਜ ਕਰਵਾਇਆ ਜਾਏ, ਸੋ that ਇਸ ਕਿਸਮ ਦੀ ਬੇਹੂਦਾ ਸਟੇਟਮੈਂਟਸ ਇਹ ਜਿਹੜੀਆਂ ਨੇ ਬੰਦ ਕਰਨ।
तो भारतीय जनता पार्टी में क्या है कि आपको अपनी लॉयल्टी दिखानी पड़ती है। आपने देखा होगा सिंधिया साहब भी इसी तरीके की उलझुल बयान करते रहते थे, हमारे आसाम के मुख्यमंत्री जी भी विशेष तौर तरीके से बोलते रहते हैं और ये भी बोलते रहते हैं, और इन सब का एक ही तरीका होता है, उसका कोई सर पैर नहीं होता है। वही है कि बोलो, बार बार बोलो और जितना हो सकता है उसको झूठ बोलो। तो उसी में अब एक युवा लड़का जो मतलब अपना रास्ता खो गया हो और अपनी महत्वाकांक्षा में अपने आप को ही बर्बाद करता जाए, उसके लिए दया ही कर सकता आदमी, और क्या करे। क्योंकि ऐसे व्यक्तियों का किसी सभ्य समाज में, किसी बुद्धिमान समाज में कोई जगह नहीं है।
कि बिट्टू जी अभी जुमा जुमा 8 दिन हुआ है Congress छोड़कर वो भारतीय जनता पार्टी में गए हैं, तो उस बेचारे का दोष नहीं है। उसको ये साबित करना है कि हम भारतीय जनता पार्टी की विचारधारा में शामिल हो गए हैं और एंटी Congress हैं, एंटी rahul gandhi है, तो ये दर्शाना चाहते हैं वो, और इसीलिए इस तरह के उटपटांग बयान दे रहे हैं वो।
इस तरीके का बयान केंद्रीय मंत्री को नहीं देना चाहिए। उन्हें Congress से और देश के लोगों से माफ़ी मांगनी चाहिए। वो Congress में थे, Congress के पार्लियामेंट के मेंबर रहे, कुछ दिन के लिए वो लोकसभा में Congress के लीडर भी रहे, तो तब उन्हें ये एहसास नहीं था जो बात वो आज कह रहे हैं, तब उन्हें मालूम नहीं थी। मेरा मानना है, मैं Congress की लीडरशिप से कहूँगा कि Congress के अंदर ऐसे जितने लोग हैं जिनका रवैया भारतीय जनता पार्टी की तरफ है, उनको पार्टी से निकाल के बाहर खड़ा करना चाहिए।
कि Congress छोड़ने के बाद ये जो बातें आप कह रहे हैं, ये तो Congress में रहते हुए आपको मालूम नहीं थी। आज आप Congress छोड़कर चले गए तो ये उल्टे सीधे झूठे बेबुनियाद इल्ज़ामात आप लगा रहे हैं। हमें देखना पड़ेगा कि Congress के अंदर अगर ऐसे कुछ लोग मौजूद हैं तो उन्हें बाहर का रास्ता दिखाना चाहिए।
ਅੱਗੇ ਵਧਾਂਗੇ। ਉਧਰ ਵਿਦੇਸ਼ ਯਾਤਰਾ ਤੋਂ ਬਾਅਦ ਪਰਤੇ ਨੇ ਵਿਰੋਧੀ ਧਿਰ ਦੇ ਨੇਤਾ rahul gandhi। America ਦੇ ਵਿੱਚ ਦਿੱਤੇ ਬਿਆਨਾਂ ਤੇ ਦੱਸਦੀਏ ਕਿ ਦੇਸ਼ ਦੇ ਵਿੱਚ ਜੰਮ ਕੇ ਬਵਾਲ ਹੋਇਆ ਹੈ ਉਹਨਾਂ ਦੇ ਇਸ ਬਿਆਨ ਨੂੰ ਲੈ ਕੇ। ਪਰ ਇਸ ਦੇ ਵਿਚਕਾਰ ਇੱਕ ਖਬਰ ਹੈ, ਦੱਸਦੀਏ ਕਿ rahul gandhi ਆਪਣੀ ਵਿਦੇਸ਼ ਯਾਤਰਾ ਤੋਂ ਵਾਪਸ ਪਰਤ ਆਏ ਨੇ। rahul gandhi America ਗਏ ਹੋਏ ਸਨ ਔਰ ਉੱਥੇ ਉਹਨਾਂ ਨੇ ਇਹ ਬਿਆਨ ਦਿੱਤਾ, ਜਿਸ ਤੋਂ ਬਾਅਦ ਲਗਾਤਾਰ ਕਹਿ ਸਕਦੇ ਹਾਂ ਕਿ ਸਿਆਸੀ ਤੌਰ ਤੇ ਘਮਸਾਨ ਮਚਦਾ ਹੋਇਆ ਦੇਸ਼ ਦੇ ਵਿੱਚ ਨਜ਼ਰ ਆਇਆ ਹੈ। ਉਹਨਾਂ ਦੇ ਬਿਆਨ ਨੂੰ ਲੈ ਕੇ ਸਵਾਲ ਖੜੇ ਹੋਏ, ਜਿਸ ਤੋਂ ਬਾਅਦ ravneet bittu ਦਾ ਹੁਣੇ ਬਿਆਨ ਆਇਆ ਹੈ ਔਰ ਇਸ ਨੂੰ ਲੈ ਕੇ ਹੁਣ Congress ਦੇ ਵੱਲੋਂ ਇਤਰਾਜ਼ ਜ਼ਾਹਿਰ ਕੀਤਾ ਜਾ ਰਿਹਾ ਹੈ, ਲਗਾਤਾਰ ਬਵਾਲ ਹੈ। ਤਾਂ ਇਹ ਤਸਵੀਰਾਂ ਨੇ rahul gandhi ਜਦੋਂ ਵਾਪਸ ਪਰਤੇ ਨੇ ਅਮਰੀਕਾ ਤੋਂ।
Whether he, as a Sikh, is going to be allowed to wear his turban in India.
देश का सबसे बड़ा दुश्मन जो जिसको लाना चाहिए एजेंसीज को, वो आज rahul gandhi।
शर्म आनी चाहिए उस व्यक्ति को। Bittu एक बच्चा था, इसके बावजूद rahul gandhi ने इसको 3 बार एमपी बनाया।
एक धर्म को तोड़ने की कोशिश करेंगे तो और rahul gandhi को क्या कहेंगे भाई?
ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ Bittu ਜਿਹੜਾ ਆਪਣਾ ਮੈਂਟਲ ਬੈਲੈਂਸ ਲੂਜ਼ ਕਰ ਚੁੱਕਾ ਹੈ।
तकलीफ ये है कि इन्होंने सिखों के हक में क्यों बोला।
जो विदेश में बैठे टेररिस्ट ग्रुप कह रहे हैं वो rahul gandhi ने बोली है, और मैं क्या rahul gandhi को कहूं फिर?
कुछ दिन के लिए वो लोकसभा में Congress के लीडर भी रहे, तो तब उन्हें ये एहसास नहीं था।
एक युवा लड़का जो मतलब अपना रास्ता खो गया हो और अपनी महत्वाकांक्षा में अपने आप को बर्बाद करता जाए, उसके लिए दया ही कर सकता आदमी, और क्या करे।
मैं तो ये बात पार्लियामेंट में सामने जब मेरे होंगे उस वक्त भी मैं ये बात कहूंगा।